ਸਾਰੇ ਕਿਸਾਨ ਭਰਾਵਾਂ ਤੇ ਸਾਰੇ ਆਪਣੇ YouTube channel ਦੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਖੇਤ ਕਰ ਰਹੇ ਹਾਂ ਸਪਰੇਅ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਹੜੀ ਕਿਹੜਾ ਸਪਰੇਅ ਕਰ ਰਹੇ ਹਾਂ ਤੇ ਇਹਦਾ ਕੀ ਫਾਇਦਾ ਹੋਣਾ ਹੁਣ, ਠੀਕ ਹੈ ਜੀ। ਤੇ ਚਲੋ ਆਪਾਂ ਤੁਹਾਨੂੰ ਦਿਖਾਈਏ ਹੁਣ, ਤੇ ਆਪਾਂ ਦਿਖਾਈਏ ਤੁਹਾਨੂੰ ਆਪਣਾ ਖੇਤ ਤੇ ਨਾਲੇ ਦਿਖਾਈਏ ਸਪਰੇਅ ਜੀ। ਉਹ ਦੇਖੋ ਜੀ, ਆਪਣੇ ਬੰਦੇ ਲੱਗ ਰਹੇ ਨੇ ਸਪਰੇਅ ਕਰਨ ਤੇ ਝੋਨਾ ਆਪਣਾ ਯਾਨੀ ਕਿ ਤੁਹਾਡੇ ਸਾਹਮਣੇ ਖੜਾ ਹੈ ਨਾ, ਪੂਰਾ ਵਧੀਆ ਖੜਾ ਹੈ। ਤੇ ਤੇਲਾ ਹੁਣ ਕਿਤੇ ਕਿਤੇ ਆਇਆ ਹੋਇਆ। ਤੇ ਤੇਲਾ ਵੈਸੇ ਆਪਣੇ ਤਾਂ ਕੋਈ ਦਾਣਾ ਹੈ ਵੀ ਤੁਸੀਂ ਮੰਨੋ ਵੀ 1% ਹੈ ਹਾਲੇ, ਹਨਾ। ਤੇ ਆਪਾਂ ਨੇ ਅੱਜ ਸਪਰੇਅ ਚਾਲੂ ਕਰਵਾਤਾ। ਸਪਰੇਅ ਆਪਾਂ ਕਿਹੜਾ ਕਰਵਾ ਰਹੇ ਹਾਂ ਤੇ ਨਾਲੇ ਤੁਹਾਨੂੰ ਉਹ ਦੱਸ ਰਹੇ ਹਾਂ। ਤੇ ਇਹ ਤੁਸੀਂ ਦੇਖ ਰਹੇ ਹੋ, ਵੈਸੇ ਸਭ ਤੋਂ ਪਹਿਲਾਂ ਦਾ ਲੱਗਿਆ ਹੋਇਆ ਕਿਆਰਾ, ਇਸ ਕਰਕੇ ਥੋੜਾ ਜਿਹਾ ਜ਼ਿਆਦਾ ਪੱਕਿਆ ਹੋਇਆ ਲੱਗ ਰਿਹਾ, ਪਰ ਇਹ ਸਭ ਤੋਂ ਪਹਿਲਾਂ ਲੱਗਿਆ ਸੀ, ਸਾਰੇ ਤੋਂ ਪਹਿਲਾਂ, ਕਿਉਂਕਿ ਬਾਕੀ ਆਲਮੋਸਟ ਉਹ ਤੋਂ 5-5, 6-6 ਦਿਨ ਦੇ ਫਰਕ ਨਾਲ ਨੇ ਸਾਰੀਆਂ ਜੀਰੀਆਂ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਹੁਣ ਕਿਹੜੀ ਕਿਹੜੀ ਸਪਰੇਅ ਕਰੀ ਹੈ। ਤੇ ਆਪਾਂ ਕਰਬਿਸ ਪ੍ਰੋ ਤੇ ਆਪਣੇ ਕੋਲ ਥੋੜ੍ਹੀਆਂ ਜਿਹੀਆਂ ਬਚਦੀਆਂ ਦਵਾਈਆਂ ਪਈਆਂ ਤੇ ਸੁੰਡੀ ਵਾਲੀਆਂ ਆਪਾਂ ਸਾਰੀਆਂ ਪਾਤੀਆਂ। ਬਿਆਗੋ ਪਈ ਸੀ, ਫਿਨੌਸ ਕਿੱਕ ਪਈ ਸੀ। ਵੈਸੇ ਨੂੰ ਬੈਸਟ ਫਿਨੌਸ ਕਿੱਕ ਹੈ ਜੇ ਆਪਾਂ ਪਾਉਣੀ ਚਾਹੀਏ। ਤੇ ਨਾਲ ਪਾਇਆ ਨੈਟੀਵੋ ਜੀ ਆਪਾਂ ਨੇ, ਹਨਾ, ਕਿਉਂਕਿ ਉੱਲੀ ਵੀ ਕਿਤੇ ਕਿਤੇ ਹੈਗੀ ਸੀ ਹੁਣ, ਕਿਉਂਕਿ ਸਲਾਬਾ ਹੈ ਮੌਸਮ, ਤੇ ਉਹਦੇ ਕਰਕੇ ਆਪਾਂ ਨੈਟੀਵੋ ਵੀ ਪਾਤੀ, ਕਿਉਂਕਿ ਨੈਟੀਵੋ ਕੁਛ ਸਾਡੇ ਕੋਲੇ ਪਈ ਸੀ ਤੇ ਕੁਛ ਅਸੀਂ ਲੈ ਆਏ, ਠੀਕ ਹੈ ਜੀ। ਤੇ ਕਰਬਿਸ ਪ੍ਰੋ ਤੇਲੇ ਵਾਸਤੇ ਦਵਾਈ ਆਪਣੀ ਇਹ ਬਾਇਰ ਕੰਪਨੀ ਦੀ, ਬਿਲਕੁਲ ਬੈਸਟ ਇਸ ਟਾਈਮ ਦਾ ਇਹਦਾ ਯਾਨੀ ਕਿ ਰਿਜ਼ਲਟ ਆ ਰਿਹਾ। ਤੇ ਇਹਦੇ ਨਾਲ ਇਹ ਯਾਨੀ ਕਿ ਪ੍ਰੀਵੈਂਟਿਵ ਨੇ। ਵੈਸੇ ਜਿੰਨੀਆਂ ਵੀ ਦਵਾਈਆਂ ਆਉਂਦੀਆਂ, ਚਾਹੇ ਤੁਸੀਂ ਚੈਸ ਲੈ ਲਓ, ਚਾਹੇ ਕੋਈ ਵੀ ਲੈ ਲਓ, ਸਾਰੀਆਂ ਪ੍ਰੀਵੈਂਟਿਵ ਦਵਾਈਆਂ ਨੇ, ਆਉਣ ਤੋਂ ਪਹਿਲਾਂ ਪਹਿਲਾਂ ਆਉਣੀਆਂ ਚਾਹੀਦੀਆਂ ਨੇ, ਫਿਰ ਇਹ ਫੁੱਲ ਕੰਮ ਕਰਦੀਆਂ ਨੇ। ਤੇ ਆਪਾਂ ਨੇ ਇਸ ਕਰਕੇ ਹੁਣ ਇਹ ਪਾਤੀ ਤੇ ਨਾਲ ਪਾਇਆ ਸਲੇਅਰ, ਜੋ ਕਿ GSP company ਦਾ ਹੈ ਤੇ ਵਧੀਆ ਪ੍ਰੋਡਕਟ ਹੈ ਵੀ, ਹਨਾ। ਇਹ 30% ਥਾਇਆ, ਤੁਸੀਂ ਦੇਖ ਸਕਦੇ ਹੋ, 30% ਥਾਇਆ ਜੀ ਇਹ, ਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਦਵਾਈ ਦਾ। ਤੇ ਨਾਲ ਆਪਾਂ ਚਲੋ ਇਹ ਪ੍ਰੋਡਕਟ ਆਪਾਂ ਸਾਰੇ ਪਾਏ ਨੇ, ਸੁੰਡੀ ਵੀ ਕਿਤੇ ਕਿਤੇ ਹੈਗੀ ਸੀ, ਸੁੰਡੀ ਵੀ ਝੜ ਜੂਗੀ। ਤੇ ਨਾਲ ਆਪਾਂ ਨੇ ਨੈਟੀਵੋ ਤੇ ਕਰਬਿਸ ਪ੍ਰੋ ਤੇ ਆ ਬਿਆਗੋ ਬੁੱਗੋ ਸਾਰਾ ਕੁਝ ਆਪਣੇ ਕੋਲੇ ਬਚਿਆ ਪਿਆ ਸੀ ਪਹਿਲਾਂ ਦਾ, ਠੀਕ ਹੈ ਜੀ, ਇਹ ਆਪਾਂ ਇਹਦੇ ਵਿੱਚ ਪਾਤਾ। ਤੇ ਹੁਣ ਬਾਕੀ ਤੁਹਾਨੂੰ ਗੱਲਾਂ ਬਾਤਾਂ ਕਰਦੇ ਹਾਂ। ਤੇ ਆਪਾਂ ਕਹਿੰਦੇ ਹੁੰਦੇ ਆ ਵੀ ਹਨਾ, ਵੀ ਵਧੀਆ ਦਵਾਈਆਂ ਦਾ ਛਿੜਕਾਅ ਕਰੋ, ਹਨਾ, ਵੀ ਕੋਈ ਐਸੀਆਂ ਵੈਸੀਆਂ ਦਵਾਈਆਂ ਦੇ ਪਿੱਛੇ ਨਾ ਜਾਇਆ ਕਰੋ ਜਿਨ੍ਹਾਂ ਨਾਲ ਆਪਣਾ ਕੋਈ ਬੈਨੀਫਿਟ ਨਾ ਹੁੰਦਾ ਹੋਵੇ, ਜਿਨ੍ਹਾਂ ਆਪਾਂ ਚਾਰ ਚਾਰ ਸਪਰੇਹਾਂ ਕਰਨ ਤੇ ਮਜਬੂਰ ਹੋ ਜਾਈਏ। ਹੁਣ ਇਹ ਆਪਣੀ ਯਾਨੀ ਕਿ ਢਾਈਵੀਂ ਸਪਰੇਅ ਮੰਨ ਲਓ, ਕਿਉਂਕਿ ਕੁਛ ਸਮਾਨ ਸਾਡੇ ਕੋਲ ਬਚਦਾ ਪਿਆ ਸੀ ਪਿਛਲੀ ਸਪਰੇਅ 'ਚੋਂ, ਅਸੀਂ ਬਚਾ ਲਿਆ ਸੀ, ਉਹਦੇ ਕਰਕੇ। ਚਲੋ ਤੀਜੀ ਮੰਨਣੀ ਹੈ, ਤੀਜੀ ਲਾ ਲਓ, ਤੀਜੀ ਸਪਰੇਅ ਲਾ ਲਓ, ਕਿਉਂਕਿ ਜੀਰੀ ਆਪਣੀ 18 ਸੀ, ਕਿਉਂਕਿ ਇਸ ਕਰਕੇ ਕਰਨੀ ਪਈ, ਕਿਉਂਕਿ ਤੇਲਾ ਆ ਗਿਆ, ਕਿਉਂਕਿ ਪਹਿਲਾਂ ਵੀ ਆਪਾਂ ਪੂਰੀ ਵਧੀਆ ਦਵਾਈ ਉਹ ਕੀਤੀ ਹੈ ਇਸ ਤੋਂ ਪਹਿਲਾਂ, ਠੀਕ ਹੈ ਜੀ। ਤੇ ਉੱਲੀ ਆਲਮੋਸਟ ਸੁੱਕੀ ਹੋ ਪਈ ਹੈ, ਕੋਈ ਜ਼ਿਆਦਾ ਉੱਲੀ ਹੈ ਨਹੀਂ ਇਸ ਟਾਈਮ ਆਪਣੇ ਖੇਤਾਂ ਦੇ ਵਿੱਚ। ਝੋਨਾ ਤੁਸੀਂ ਆਪਣਾ ਦੇਖ ਹੀ ਸਕਦੇ ਹੋ ਵੀ ਵਧੀਆ ਖੜਾ ਹੈ ਤੇ ਪੂਰਾ ਪੱਕਣ ਦੇ ਕਗਾਰ ਤੇ ਹੈ, ਠੀਕ ਹੈ ਜੀ। 18 ਜੀਰੀ ਹੈ ਆਪਣੀ ਇਹ, 118।
ਤੇ ਪੂਰੇ ਨਜ਼ਾਰੇਦਾਰ ਖੜਾ ਇਸ ਟਾਈਮ। ਤੇ ਅਸੀਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਵਧੀਆ ਦਵਾਈਆਂ ਵਰਤਿਆ ਕਰੋ ਭਾਈ ਸਾਰੇ ਕਿਸਾਨ ਵੀਰ, ਤੇ ਵਧੀਆ ਦਵਾਈਆਂ ਵਰਤਣ ਨਾਲ ਆਪਣਾ ਝਾੜ ਵੀ ਵੱਧਦਾ ਤੇ ਨਾਲੇ ਆਪਣਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਇਹਦੇ ਨਾਲ, ਹਨਾ। ਤੇ ਨਾਲੇ ਜੀਰੀ ਬਹਿੰਦੀ ਵੀ ਨਹੀਂ ਹੈਗੀ ਜਦੋਂ ਤੇਲਾ ਪੈ ਜਾਂਦਾ ਨਾ। ਜੇ ਆਪਾਂ ਹੋਰ ਦਵਾਈਆਂ ਕਰੀ ਜਾਂਦੇ ਹਾਂ, ਉੱਥੇ ਆਪਾਂ ਨੂੰ ਪੰਜ ਸਪਰੇਹਾਂ ਤੇ ਵੀ ਜਾਣਾ ਪੈ ਜਾਂਦਾ ਕਈ ਵਾਰ, ਜਦੋਂ ਆਪਾਂ ਹੋਰ ਹੋਰ ਸਪਰੇਹਾਂ ਕਰੀ ਜਾਂਦੇ ਜਿਨ੍ਹਾਂ ਵਿੱਚ ਕੋਈ ਆਪਾਂ ਨੂੰ ਲਾਭ ਐਡਾ ਕੋਈ ਮਿਲਦਾ ਨਹੀਂ, ਠੀਕ ਹੈ। ਤੇ ਅਸੀਂ ਤਾਂ ਕਹਿੰਦੇ ਹੁੰਦੇ ਹਾਂ ਵੀ ਵਧੀਆ ਸਪਰੇਹਾਂ ਵਧੀਆ ਕੰਪਨੀਆਂ ਦੀਆਂ ਵਰਤੋ। ਹੁਣ ਸਾਰੀਆਂ ਕੰਪਨੀਆਂ, ਯਾਨੀ ਕਿ ਜਿਵੇਂ ਮਲਟੀਨੈਸ਼ਨਲ ਜਿਹੜੀਆਂ ਕੰਪਨੀਆਂ ਨੇ ਆਪਣੇ ਅੱਜ ਤੋਂ, ਜਿਵੇਂ ਬਾਇਰ ਹੋ ਗਈ, ਸਿੰਜੈਂਟਾ ਹੋ ਗਈ, ਕੋਟੇਵਾ ਹੋ ਗਈ, FMC ਹੋ ਗਈ, ਦੋ ਤਿੰਨ ਕੰਪਨੀਆਂ ਹੋਰ ਨੇ ਜਿਹੜੀਆਂ ਵਧੀਆ ਨੇ, ਹਨਾ, ਤੇ ਜਿਨ੍ਹਾਂ ਦੇ ਪ੍ਰੋਡਕਟ ਬਹੁਤ ਵਧੀਆ ਆਉਂਦੇ ਨੇ। ਤੇ ਜ਼ਿਆਦਾਤਰ ਤਾਂ ਅਸੀਂ ਤਾਂ ਬਾਇਰ ਦਾ ਹੀ ਮਾਲ ਵਰਤਦੇ ਹਾਂ, ਕਿਉਂਕਿ ਬਾਇਰ ਤੇ ਸਾਨੂੰ ਪੂਰਾ ਭਰੋਸਾ ਹੈ ਜੀ। ਬਾਇਰ ਵਰਗਾ ਕੁਆਲਿਟੀ ਕਿਸੇ ਕੰਪਨੀ ਦੀ ਨਹੀਂ ਹੈਗੀ ਆਲਮੋਸਟ ਵਰਲਡ ਵਿੱਚ। ਤੇ ਪੂਰੇ ਆਪਣੇ ਵਾਤਾਵਰਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੇ ਪ੍ਰੋਡਕਟ ਤਿਆਰ ਕਰਦੀ ਹੈ ਕੰਪਨੀ, ਹਨਾ। ਤੇ ਹਰੇ ਨਿਸ਼ਾਨ ਦੇ, ਯਾਨੀ ਕਿ ਆਪਣੇ ਜਿਹੜੇ ਨਿਸ਼ਾਨ ਨੇ ਉਹ ਵੀ ਜਿਹੜੇ ਆਪਣੇ ਵਾਤਾਵਰਨ ਨੂੰ ਅਨੁਕੂਲ ਰੱਖ ਕੇ ਦਵਾਈਆਂ ਬਣਾਈ ਜਾਂਦੀਆਂ ਨੇ। ਠੀਕ ਹੈ ਜੀ, ਤੁਸੀਂ ਝੋਨਾ ਆਪਣਾ ਦੇਖ ਸਕਦੇ ਹੋ। ਤੇ ਆਹ ਦੇਖ ਲਓ, ਥੋੜ੍ਹਾ ਜਿਹਾ ਯਾਨੀ ਕਿ ਲੇਟ ਵਾਲਾ, ਇਹ ਵੀ ਆਲਮੋਸਟ ਵਧੀਆ ਖੜਾ ਤੇ ਵਧੀਆ ਛਿੱਟਾ ਨਿਕਲਿਆ ਆ। ਕੋਈ ਵੀ ਫੋਕਾ ਦਾਣਾ, ਕੋਈ ਵੀ ਫੋਕਾ ਛਿੱਟਾ ਨਹੀਂ ਨਿਕਲਿਆ, ਕਿਉਂਕਿ ਆਪਾਂ ਨੇ ਪਹਿਲੀਆਂ ਦੇ ਵਿੱਚ ਬਿਆਗੋ ਸਪਰੇਅ ਕੀਤੀ ਸੀ ਸਟਾਰਟਿੰਗ ਦੇ ਵਿੱਚ। ਤੇ ਚਲੋ ਕੋਈ ਨਾ ਕੋਈ ਤਾਂ ਹੋਊਗਾ, ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੀ ਤਰ੍ਹਾਂ ਉਹ ਕੋਈ, ਚਲੋ ਇੱਕਾ ਦੁੱਕਾ ਹੁੰਦਾ, ਉਹਦਾ ਕੋਈ ਦਿੱਕਤ ਨਹੀਂ ਹੁੰਦੀ। ਵੀ ਜਿਵੇਂ ਪਿਛਲੇ ਸਾਲ ਬਹੁਤ ਜ਼ਿਆਦਾ ਦਿੱਕਤ ਸੀ, ਕਿਉਂਕਿ ਗੋਹ ਦੀ ਸੁੰਡੀ ਬਹੁਤ ਆ ਚੁੱਕੀ ਸੀ। ਤੁਸੀਂ ਹੁਣ ਦੇਖ ਸਕਦੇ ਹੋ ਛਿੱਟਾ ਕਿੰਨਾ ਸੋਹਣਾ, ਹਨਾ, ਪੱਕ ਰਿਹਾ। ਜੇ ਹੁਣ ਅਸੀਂ ਨੈਟੀਵੋ ਪਾਈ ਹੈ, ਨੈਟੀਵੋ ਕੁਛ ਤਾਂ ਅਸੀਂ ਛਿੱਟੇ ਦੀ ਨਿਖਾਰ ਵਾਸਤੇ, ਜਿਵੇਂ ਇਹ ਛਿੱਟਾ ਇਹਦਾ ਥੋੜ੍ਹਾ ਜਿਹਾ ਨਿਖਰ ਜੂਗਾ, ਤੇ ਬਾਕੀ ਥੋੜ੍ਹੀ ਜਿਹੀ ਇੱਥੇ ਉੱਲੀ ਹੈਗੀ ਸੀ, ਕਿਉਂਕਿ ਪਾਣੀ ਬਹੁਤ ਖੜਦਾ, ਪਿੱਛੋਂ ਆਉਂਦਾ ਪਾਣੀ ਤੇ ਪਾਣੀ ਖੜ ਜਾਂਦਾ ਇਹਦੇ ਵਿੱਚ। ਮੀਂਹਾਂ ਕਰਕੇ ਪਾਣੀ ਪੂਣੀ ਆ ਜਾਂਦਾ ਤਾਂ ਉੱਲੀ ਆ ਜਾਂਦੀ ਹੈ, ਕਿਉਂਕਿ ਪਹਿਲਾਂ ਵੀ ਕਰੀ ਹੋਈ ਨੈਟੀਵੋ। ਵੈਸੇ ਹਰਾ ਖੜਾ ਬੂਝਾ ਤੁਸੀਂ ਦੇਖ ਸਕਦੇ ਹੋ, ਲੇਕਿਨ ਅਸੀਂ ਸੋਚਦੇ ਹਾਂ ਵੀ ਜੀਰੀ ਗਿਰੇ ਨਾ, ਵੀ ਟੁੱਟੇ ਨਾ, ਕੋਈ ਨੁਕਸਾਨ ਨਾ ਹੋਵੇ ਇਹਦਾ। ਤਾਂ ਫਿਰ ਵੀ ਆਪਾਂ ਨੇ ਤੇ ਪੈਸਾ ਖਰਚ ਕੀਤਾ, ਕਿਉਂਕਿ ਕੋਈ ਗੱਲ ਨਹੀਂ ਹੈਗੀ, ਜੇ ਪੈਸਾ ਖਰਚ ਕਰਾਂਗੇ ਤਾਂ ਆਪਣਾ ਝਾੜ ਬਹੁਤ ਵਧੀਆ ਆਉਣਾ, ਹਨਾ। ਤੇ ਬਾਕੀ ਆਲਮੋਸਟ ਸਾਰਾ ਵਧੀਆ ਹੈ। ਤੇ ਅਸੀਂ ਕਹਿੰਦੇ ਨੇ ਵੀ ਝੋਨੇ ਦੇ ਉੱਤੇ ਵਧੀਆ ਸਪਰੇਹਾਂ ਕਰੋ। ਤੇ ਅੱਗੇ ਹੁਣ ਤੁਹਾਨੂੰ ਪਤਾ ਹੈ ਵੀ ਕਣਕ ਦਾ ਸੀਜ਼ਨ ਆ ਰਿਹਾ ਹੈ ਨਾ, ਕਣਕ ਬੀਜਣੀ ਆਪਾਂ ਹੁਣ, ਤੇ ਕਣਕ ਬੀਜਣੀ ਹੈ ਤੇ ਸਾਰੇ ਲੋਕ, ਹਨਾ, ਗੁੱਲੀ ਡੰਡੇ ਤੇ ਬਹੁਤ ਪਰੇਸ਼ਾਨ ਹੁੰਦੇ ਨੇ। ਤੇ ਗੁੱਲੀ ਡੰਡੇ ਵਾਸਤੇ ਆਪਣੀ ਦਵਾਈ ਜਿਹੜੀ ਬਾਇਰ ਦੀ ਆਉਂਦੀ ਹੈ, ਬਾਇਰ ਦੀ ਜਿਹੜਾ ਦਵਾਈ ਆਉਂਦੀ ਹੈ ਮੋਮੀ ਜੀ, ਹਨਾ, ਬੈਸਟ, ਐਡਾ ਘੈਂਟ ਰਿਜ਼ਲਟ ਹੈ। ਮੈਂਨੇ ਪਿਛਲੇ ਸਾਲ ਸਾਰੇ ਖੇਤਾਂ ਦੇ ਵਿੱਚ ਕੀਤਾ ਸੀ ਆਪਦੇ, ਮੇਰੇ ਗੁੱਲੀ ਡੰਡਾ ਆਲਮੋਸਟ ਕਿਤੇ ਵੀ ਨਹੀਂ ਸੀ।
ਕਿਤੇ ਵੀ ਨਹੀਂ ਤੀ ਕੋਈ ਹੋਣਾ ਦਾਣਾ ਵੀ, ਉਹ ਵੱਖਰੀ ਗੱਲ ਹੈ, ਨਹੀਂ ਤਾਂ ਇੰਨਾ ਗੁੱਲੀ ਡੰਡਾ ਹੁੰਦਾ ਸੀ ਮੇਰੇ ਖੇਤ 'ਚ ਤੇ ਕਿਤੇ ਵੀ ਗੁੱਲੀ ਡੰਡਾ ਨਹੀਂ ਸੀ ਤੇ ਸਾਰੇ ਮਰ ਗਿਆ ਸੀ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਹੁੰਦਾ ਵੀ ਵਧੀਆ ਕੰਪਨੀ ਦੀਆਂ ਦਵਾਈਆਂ ਵਰਤਿਆ ਕਰੋ ਤੇ ਨਾ ਕਿ ਇੱਧਰ ਉੱਧਰ ਕੰਪਨੀਆਂ ਦੀਆਂ ਦਵਾਈਆਂ ਨਾ ਵਰਤਿਆ ਕਰੋ, ਕਿਉਂਕਿ ਉਹਦਾ ਐਡਾ ਕੋਈ ਬੈਨੀਫਿਟ ਨਹੀਂ ਹੁੰਦਾ ਆਪਾਂ ਨੂੰ, ਨਾ ਕੋਈ ਆਪਾਂ ਨੂੰ ਉਹਨਾਂ ਦਾ ਬੈਨੀਫਿਟ ਮਿਲਦਾ, ਠੀਕ ਹੈ ਜੀ। ਕਿਉਂਕਿ ਉਹ ਦਵਾਈਆਂ ਦੇ ਵਿੱਚ ਕੋਈ ਐਡਾ ਤੱਤ ਹੁੰਦਾ ਨਹੀਂ, ਕੀ ਫਾਇਦਾ ਆਪਾਂ ਲੈ ਲੈ ਕੇ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਉਹਦਾ ਕੋਈ ਫਾਇਦਾ ਹੈ ਨਹੀਂ। ਆਪਾਂ ਆਪਦੇ ਦਿਮਾਗ ਕਹਿੰਦੇ ਸਸਤਾ, ਸਸਤਾ ਦੇ ਦਿਓ ਜੀ, ਸਸਤਾ ਦੇ ਦਿਓ। ਦੁਕਾਨਦਾਰ ਦਾ ਕੋਈ ਕਸੂਰ ਨਹੀਂ, ਆਪਣਾ ਕਸੂਰ ਹੈ ਜੀ, ਕਿਉਂਕਿ ਆਪਾਂ ਸਸਤੇ ਦੇ ਗੈਲ ਪਏ ਹੋਏ ਹਾਂ। ਸਸਤੀ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ। ਚਲੋ ਬਾਕੀ ਤਾਂ ਬਾਬੇ ਦੇ ਹੱਥ ਹੁੰਦਾ ਵੀ ਕਿਵੇਂ ਦੇਣਾ, ਹੈ ਨਾ। ਤੇ ਆਪਣੇ ਇੱਥੇ ਇੱਕ ਹੈਗੇ ਨੇ ਆਪਣੀ ਰਿਲੇਟਿਵ ਬੰਦੇ, ਤੇ ਉਹ ਕਦੇ ਸਪਰੇਅ ਨਹੀਂ ਕਰਦੇ, ਹੁਣ ਅੱਧੀ ਜੀਰੀ ਖਰਾਬ ਹੋ ਗਈ, ਕੀ ਫਾਇਦਾ ਜੀ ਉਹਦਾ? ਤੇ ਤੁਸੀਂ ਵੀ ਅੱਧੀ ਜੀਰੀ ਆਪਦੀ ਖਰਾਬ ਕਰ ਲਓ, ਕਦੇ 1 ਕਿੱਲਾ ਖਰਾਬ, 1 ਕਿੱਲਾ ਥੋੜ੍ਹਾ ਖਰਾਬ ਹੁੰਦਾ, ਤੇ ਪੂਰੀ ਫਸਲ ਹੀ ਖਰਾਬ ਹੁੰਦੀ ਆ ਤੁਹਾਡੀ, ਕੋਈ ਐਡਾ ਵਧੀਆ ਉਹ ਨਹੀਂ ਹੁੰਦਾ। ਤੁਸੀਂ 20-50 ਹਜ਼ਾਰ ਰੁਪਏ ਪਿੱਛੇ ਆਪਣੀ ਝੋਨਾ ਖਰਾਬ ਕਰ ਲਓ ਤਾਂ ਕੋਈ ਬਾਹਲੀ ਵਧੀਆ ਸਿਆਣਪ ਵਾਲੀ ਗੱਲ ਨਹੀਂ ਹੁੰਦੀ ਉਹ, ਠੀਕ ਹੈ ਜੀ। ਤੇ ਆਪਾਂ ਕਹਿੰਦੇ ਵੀ ਵਧੀਆ ਸਪਰੇਹਾਂ ਕਰੋ ਤੇ ਵਧੀਆ ਖਾਓ, ਵਧੀਆ ਪਹਿਨੋ, ਹੈ ਨਾ। ਬਾਕੀ ਵੈੜ ਦਾ ਵੀ ਇਹ ਕਹਿਣਾ ਹੈ ਵੀ ਸਾਡੇ ਕਿਸਾਨ ਨੇ ਜਿਹੜੇ ਉਹ ਪੂਰੇ ਤੰਦਰੁਸਤ ਤੇ ਵਧੀਆ ਰਹਿਣ ਤੇ ਨਾਲੇ ਇਸ ਨੂੰ ਧਿਆਨ ਰੱਖ ਕੇ ਉਹ ਦਵਾਈਆਂ ਬਣਾਉਂਦੇ ਨੇ। ਕਿਉਂਕਿ ਜਿਹੜੇ ਸਾਡੇ ਫਾਰਮਰ ਨੇ ਜਾਂ ਫਿਰ ਜਿਹੜੇ ਸਾਡੀ ਦਵਾਈਆਂ ਵਰਤਦੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕੰਪਨੀ ਦਾ ਵੀ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਵਾਸਤੇ ਅਸੀਂ ਇਹੋ ਜਿਹੀਆਂ ਦਵਾਈਆਂ ਬਣਾਈਏ ਵੀ ਜਿਹੜੇ ਉਹਨਾਂ ਉੱਤੇ ਕੋਈ ਇਫੈਕਟ ਨਾ ਕਰੇ, ਠੀਕ ਹੈ ਜੀ। ਤੇ ਕਰਨ ਵੇਲੇ ਵੀ ਕੋਈ ਇਫੈਕਟ ਨਾ ਹੋਵੇ, ਠੀਕ ਹੈ ਜੀ। ਤੇ ਇਹੀ ਤਾਂ, ਤਾਂ ਹੀ ਤਾਂ ਇਹ ਮਹਿੰਗੀਆਂ ਨੇ ਇੰਨੀਆਂ ਦਵਾਈਆਂ। ਮਹਿੰਗੀਆਂ ਦਾ ਕਾਰਨ ਇਹੀ ਹੈ ਕਿ ਉਹ ਟੈਕਨੀਕਲ ਇੰਨੇ ਵਧੀਆ ਨੇ ਕਿ ਤੁਹਾਡੀ ਸਿਹਤ ਦੇ ਉੱਤੇ ਕੋਈ ਇਫੈਕਟ ਨਹੀਂ ਕਰਦੀਆਂ ਤੇ ਉਹ ਸਿਰਫ ਤੁਹਾਡੇ ਜਿਹੜੀਆਂ ਬਿਮਾਰੀਆਂ ਨੇ ਝੋਨੇ ਦੀਆਂ, ਉਹਨਾਂ ਨੂੰ ਖਤਮ ਕਰਦੀਆਂ ਨੇ। ਇਸ ਕਰਕੇ ਉਹ ਵਧੀਆ ਕੁਆਲਿਟੀ 'ਚ ਨੇ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਝੋਨਾ ਪੂਰਾ ਘੈਂਟ ਖੜਾ ਆਪਣਾ, ਕੋਈ ਦਿੱਕਤ ਨਹੀਂ। ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਨੂੰ ਕਮੈਂਟ ਵੀ ਕਰਿਆ ਕਰੋ, ਹੈ ਨਾ ਜੀ। ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਪਤਾ ਨਹੀਂ ਕਿਉਂ ਨਹੀਂ ਕਰਦੇ ਸਾਡੇ ਬੰਦੇ। ਤੇ ਸਾਡੀ ਬੇਨਤੀ ਹੈ ਕਿ ਸਾਰੇ ਭਰਾ ਸਾਡੇ ਜਿੰਨੇ ਵੀ ਸਾਡਾ ਚੈਨਲ ਦੇਖਦੇ ਨੇ, ਜ਼ਰੂਰ ਸਬਸਕ੍ਰਾਈਬ ਕਰੋ ਤੇ ਅਸੀਂ ਅੱਗੇ ਅੱਗੇ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਇਸ ਵਾਰ ਹਲਦੀ ਦੀ ਪ੍ਰੋਬਲਮ, ਹੈ ਨਾ, ਹੈਗੀ ਸੀ ਤੇ ਆਪਣੇ ਕਿਤੇ ਇੱਕਾ ਦੁੱਕਾ ਹੀ ਆ, ਦੇਖੋ ਤੁਸੀਂ ਦੇਖ ਸਕਦੇ ਹੋ। ਆਪਾਂ ਕੋਈ ਝੂਠ ਵਾਲਾ ਗੱਲ ਹੀ ਨਹੀਂ ਹੈਗੀ ਵੀ ਆਪਾਂ ਤੁਹਾਨੂੰ ਝੂਠ ਬੋਲਾਂਗੇ, ਆਪਾਂ ਨੇ ਇਹ ਕੀਤਾ ਨਹੀਂ, ਆਹ ਕਰਿਆ, ਠੀਕ ਹੈ ਜੀ। ਤੇ ਬਾਕੀ ਅੱਜ ਤੁਹਾਨੂੰ ਮੈਂ ਦੱਸ ਦਿੱਤੀਆਂ ਕਿਹੜੀਆਂ ਸਪਰੇਹਾਂ ਕਰੀਆਂ, ਮੈਂ ਤੁਹਾਨੂੰ ਇੱਕ ਵਾਰ ਹੋਰ ਦਿਖਾ ਦੇਣਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਸ ਵਾਰ। ਤੇ ਹਲਦੀ ਐਂ ਵੱਟਾਂ ਤੇ ਜ਼ਰੂਰ ਲਾ ਦਿਆ ਕਰੋ, ਕਿਉਂਕਿ ਖਾਣ ਜੋਗੀ ਹਲਦੀ ਹੋ ਜਾਂਦੀ ਹੈ ਆਪਣੀ। ਤੇ ਆਹ ਦੇਖੋ ਆਪਣੀ ਹਲਦੀ ਲੱਗੀ ਹੋਈ ਹੈ ਤੇ ਵਧੀਆ ਖੜੀ ਹੈ, ਠੀਕ ਹੈ ਜੀ।
ਤੇ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਸਾਡੇ ਵੱਲੋਂ ਬਸ ਵਾਰ-ਵਾਰ ਇਹੀ ਬੇਨਤੀ ਹੈ ਵੀ ਹੁਣ ਸਪਰੇਆਂ ਕਰ ਦਿਓ, ਕਿਉਂਕਿ ਤੇਲਾ ਬਹੁਤ ਜ਼ਿਆਦਾ ਆਇਆ ਹੋਇਆ। ਤੇਲਾ ਵੈਸੇ ਆਪਾਂ ਦੇਖ ਲੈਂਦੇ ਜੇ ਕਿਤੇ ਦਿਖਿਆ ਤੇ ਮੈਨੂੰ ਲੱਗਦਾ ਸ਼ਾਇਦ ਨਾ ਹੀ ਹੋਵੇ। ਦੇਖੋ, ਕਿਤੇ ਕੋਈ ਤੇਲਾ ਨਹੀਂ ਹੈਗਾ ਆਪਣੇ। ਵੈਸੇ ਮੇਰੇ ਪ੍ਰੀਵੈਂਟਿਵ ਵਾਲੀ ਕੰਮ ਹੈ, ਕਿਉਂਕਿ ਆਪਾਂ ਪਹਿਲਾਂ ਵੀ ਵਧੀਆ ਦਵਾਈ ਕੀਤੀ ਹੋਈ ਹੈ। ਕਿਤੇ ਕੋਈ ਤੇਲਾ ਨਹੀਂ ਹੈਗਾ ਝੋਨੇ ਦੇ ਵਿੱਚ ਆਪਣੇ, ਕਿਉਂਕਿ ਤੇਲਾ ਮੈਂ ਤੁਹਾਨੂੰ ਨਾਲ ਇੱਕ ਵੀਡੀਓ ਮੈਂਸ਼ਨ ਕਰ ਦੂੰਗਾ ਜਿੱਥੇ ਮੈਂ ਦੇਖਿਆ ਹੋਇਆ, ਤੇ ਫੋਟੋ ਮੈਂਸ਼ਨ ਕਰ ਦਾਂਗੇ ਤੇ ਉੱਥੇ ਤੁਹਾਨੂੰ ਦਿਖਾ ਦਾਂਗੇ ਵੀ ਤੇਲਾ ਕਿੰਨਾ ਆਇਆ ਹੋਇਆ। ਤੇ ਲਓ ਜੀ, ਇੱਕ ਵਾਰ ਫਿਰ ਝਾਤੀ ਮਾਰ ਲਓ ਆਪਾਂ ਕਿਹੜੇ ਕਿਹੜੇ ਸਪਰੇਆਂ ਕਰੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਆਪਣੇ ਸਪਰੇਅ ਕਰੇ ਹੋਏ ਨੇ ਜੀ, ਠੀਕ ਹੈ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵਾਰ ਫਿਰ ਤੁਹਾਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।